ਮੇਰੇ ਐਜ਼ ਐਨ ਲਿਰਿਸਿਸਟ ਸਿੰਗਰ ਮੇਰੇ ਸਾਢੇ ਸੱਤ ਸੌ ਗੀਤ ਰਿਕਾਰਡ ਹੋ ਕੇ ਰਿਲੀਜ਼ ਹੋ ਚੁੱਕਿਆ ਜੀ।
ਹੂੰ।
ਮੈਂ ਪਹਿਲਾ Writer ਹੋਊਂਗਾ ਜਿਹਦੀਆਂ ਸੌ ਫਿਲਮਾਂ ਕੰਪਲੀਟ ਹੋਈਆਂ ਜੀ। ਜਦੋਂ ਮੈਂ ਦੇਖਦਾ ਕਿ ਮੇਰਾ ਗਾਇਆ ਹੋਇਆ ਸਭ ਤੋਂ ਵੱਡਾ ਗੀਤ ਵਾਹਿਗੁਰੂ ਹੈ ਜੀ, ਫਿਰ ਮੈਂ ਦੇਖਦਾ ਵੀ ਆਡੀਅੰਸ ਤਾਂ ਵਾਹਿਗੁਰੂ ਵੀ ਸੁਣ ਰਹੀ ਹੈ, ਹੈ ਨਾ ਜੀ।
ਹਾਂ। ਬਿਲ
ਜਦੋਂ ਮੈਂ ਮੈਂ ਨਿਕਲਦੀ ਮੈਨੂੰ ਡਰ ਲੱਗਦਾ ਹੁੰਦਾ ਉਦੋਂ ਹੀ, ਪਰ ਮੈਂ ਇੱਦਾਂ ਨਹੀਂ ਕਹਿੰਦਾ ਕਿ ਮੈਂ ਕਰ ਰਿਹਾ ਜਾਂ ਮੈਂ ਦੀਆਂ ਗੱਲਾਂ ਨੂੰ ਅਸੀਂ ਪਰਮਾਤਮਾ ਦੀ ਦਇਆ ਨਾਲ ਜਿੰਨਾ ਸਾਨੂੰ ਪਰਮਾਤਮਾ ਨੇ ਜਿੰਨੇ ਜੋਗੇ ਕੀਤਾ ਵੀ ਅਸੀਂ ਉਹ ਗੱਲਾਂ ਨੂੰ ਉਹਨਾਂ ਫੈਲਾਈਏ, ਲੈ ਕੇ ਜਾਈਏ।
ਬਹੁਤ ਸੋਹਣੇ ਕਲਾਕਾਰ ਤੇ ਯਕੀਨ ਮੰਨਿਓ ਬਹੁਤ ਸੋਹਣੀ ਰੂਹ, ਮੇਰੇ ਪਰਸਨਲ ਫੇਵਰੇਟ ਨੇ ਹੈਪੀ ਰਾਏਕੋਟੀ ਜੀ। ਸੋ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
so first of all ਮੈਨੂੰ ਲੱਗਦਾ ਕਿ ਮੈਨੂੰ thank you ਕਹਿਣਾ ਚਾਹੀਦਾ ਹੈ।
ਨਹੀਂ ਨਹੀਂ, thank you so much.
Thank you. ਬਹੁਤ ਸੋਹਣੇ ਗੀਤ ਤੁਸੀਂ ਸਾਡੀ ਇੰਡਸਟਰੀ ਨੂੰ ਦਿੱਤੇ ਨੇ, ਸਾਨੂੰ ਸੁਣਨ ਵਾਸਤੇ ਦਿੱਤੇ ਨੇ, ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਇਕਲੇ ਇਕਲੌਤੇ ਗਾਇਕ ਕਹਿ ਦਈਏ ਜਾਂ ਲਿਰਿਸਿਸਟ ਕਹਿ ਦਈਏ ਜਿਨ੍ਹਾਂ ਦੇ ਗੀਤ ਹਰ ਇੱਕ ਦੀ ਪਲੇਲਿਸਟ ਦੇ ਵਿੱਚ ਜ਼ਰੂਰ ਸ਼ਾਮਿਲ ਨੇ।
ਸ਼ੁਕਰ ਹੈ ਜੀ, ਬਹੁਤ ਸ਼ੁਕਰ ਪਰਮਾਤਮਾ ਦਾ, ਇਹ ਮਹਾਰਾਜ ਦੀ ਦਇਆ ਵਾ ਕਿ ਹੋ ਰਿਹਾ ਇੱਦਾਂ।
<laughs> ਬਿਲਕੁਲ, ਮੈਂ ਤੁਹਾਨੂੰ ਕਲਾਕਾਰ ਦਾ ਨਾਮ ਨਹੀਂ ਦੱਸਾਂਗੀ, ਪਰ ਮੈਂ ਇਹ ਚੀਜ਼ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੀ। ਕਿਸੇ ਮਤਲਬ ਬਹੁਤ ਹਿੱਟ ਕਲਾਕਾਰ ਨੇ ਇਹ ਗੱਲ ਕਹੀ ਸੀਗੀ, ਕਹਿੰਦੇ ਕਿ ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਆਉਣ ਵਾਲੀ ਜਨਰੇਸ਼ਨ ਇਹੋ ਜਿਹੀ ਹੋ ਗਈ ਹੈ ਜਾਂ ਹੈਪੀ ਰਾਏਕੋਟੀ ਵਰਗੇ ਲਿਰਿਸਿਸਟ ਖਤਮ ਹੋ ਚੁੱਕੇ ਨੇ ਜਾਂ ਉਹਨਾਂ ਨੂੰ ਸੁਣਨ ਵਾਲੇ ਇੱਦਾਂ ਦੇ ਬੰਦੇ ਖਤਮ ਹੋ ਚੁੱਕੇ ਨੇ ਕਿ ਸਾਡੀ ਇੰਡਸਟਰੀ ਦੇ ਵਿੱਚ ਉਹਨਾਂ ਤੋਂ ਉੱਤੇ ਕੋਈ ਕਲਾਕਾਰ ਜਾਂ ਲਿਰਿਸਿਸਟ ਆ ਹੀ ਨਹੀਂ ਰਿਹਾ ਹੈਗਾ। <laughs> ਕੀ ਸੋਚਦੇ ਹੋ ਇਹਦੇ ਬਾਰੇ?
ਇਹ ਤਾਂ ਜੀ ਮੈਂ ਇਸ ਗੱਲ ਲਈ ਤਾਂ ਮੈਂ ਕੀ ਕਵਾਂ ਜੀ, ਮਤਲਬ ਆਡੀਅੰਸ ਬੜੀ ਜ਼ਰੂਰੀ, ਪਰ ਮੈਨੂੰ ਫਿਰ ਮੈਨੂੰ ਕਦੇ ਕਦੇ ਇਹ ਵੀ ਗੱਲ ਝੂਠੀ ਲੱਗਣ ਲੱਗ ਜਾਂਦੀ ਜਦੋਂ ਮੈਂ ਕਹਿੰਦਾ ਨਾ ਕਿ ਆਡੀਅੰਸ ਜ਼ਰੂਰੀ ਹੈ, ਪਰ ਜੇ ਮੈਂ ਕਹਾਂ ਕਿ ਮੈਂ ਹੁਣ ਮੇਰੇ ਮੇਰੇ ਐਜ਼ ਐਨ ਲਿਰਿਸਿਸਟ ਸਿੰਗਰ ਮੇਰੇ ਸੱਤ ਸਾਢੇ ਸੱਤ ਸੌ ਗੀਤ ਰਿਕਾਰਡ ਹੋ ਕੇ ਰਿਲੀਜ਼ ਹੋ ਚੁੱਕਿਆ ਹੈ।
<laughs> ਹੂੰ। ਹੂੰ। ਹੂੰ।
ਮਤਲਬ ਪੰਜਾਬੀ ਜ਼ੁਬਾਨ 'ਚ ਪਰਮਾਤਮਾ ਦੀ ਦਇਆ ਨਾਲ ਵੀ ਮੈਂ ਮੈਨੂੰ ਪਰਮਾਤਮਾ ਨੇ ਇਹ ਚੀਜ਼ ਬਖਸ਼ੀ ਕਿ ਮੈਂ ਪਹਿਲਾ Writer ਹੋਊਂਗਾ ਜਿਹਦੀਆਂ ਸੌ ਫਿਲਮਾਂ ਕੰਪਲੀਟ ਹੋਈਆਂ ਜੀ, ਹੈ ਨਾ ਜੀ।
ਬਿਲਕੁਲ।
ਪਰ ਅਤੇ ਜੇ ਮੈਂ ਕਹਾਂ ਕਿ ਆਡੀਅੰਸ ਨਹੀਂ, ਫਿਰ ਮੈਂ ਸੁਣਦਾ ਕਿ ਜਦੋਂ ਮੈਂ ਦੇਖਦਾ ਕਿ ਮੇਰਾ ਗਾਇਆ ਹੋਇਆ ਸਭ ਤੋਂ ਵੱਡਾ ਗੀਤ ਵਾਹਿਗੁਰੂ ਹੈ ਜੀ, ਫਿਰ ਮੈਂ ਦੇਖਦਾ ਵੀ ਆਡੀਅੰਸ ਤਾਂ ਵਾਹਿਗੁਰੂ ਵੀ ਸੁਣ ਰਹੀ ਹੈ, ਹੈ ਨਾ ਜੀ।
ਹਾਂ। ਬਿਲਕੁਲ, ਬਿਲਕੁਲ।
ਮਤਲਬ ਕੁਦਰਤੀ ਵੀ ਹੋ ਜਾਂਦਾ ਕਿ ਕੋਈ ਗੱਲ ਕਿਸੇ ਤੱਕ ਪਹੁੰਚ ਜਾਂਦੀ ਆ ਅਤੇ ਸ਼ਾਇਦ ਸਮਝ ਵੀ ਆ ਜਾਂਦੀ ਹੈ। ਕਈ ਵਾਰੀ ਗੱਲ ਵੀ ਨਹੀਂ ਸਮਝ ਆਉਂਦੀ ਬੰਦੇ ਨੂੰ। ਇੱਕ ਆਪਾਂ ਜਦੋਂ ਸੁਣਦੇ ਹਾਂ ਨਾ, ਆਪਾਂ ਕਈ ਵਾਰੀ ਉਸ ਮੂਡ 'ਚ ਨਹੀਂ ਹੁੰਦੇ।
ਹੂੰ।
ਕਈ ਵਾਰੀ ਆਪਾਂ ਗੱਡੀ 'ਚ ਗਾਣਾ ਲਾ ਲੈਂਦੇ ਹਾਂ, ਪਰ ਸਾਡਾ ਉਹ ਇੰਨਾ ਉਦੋਂ ਧਿਆਨ ਨਹੀਂ ਹੁੰਦਾ ਉਸ ਗੀਤ ਦੇ ਉੱਤੇ, ਹੈ ਨਾ ਜੀ।
ਬਿਲਕੁਲ। ਹੂੰ। ਹਾਂ, ਹਾਂ।
ਅਤੇ ਇਹ ਵੀ ਹੋ ਸਕਦਾ, ਪਰ ਪਤਾ ਨਹੀਂ ਹੁਣ ਜੀ ਮੈਨੂੰ, ਮੈਂ ਕੀ ਮੈਂ ਆਪਣੇ ਬਾਰੇ ਤਾਂ ਕੀ ਕਹਾਂ ਜੀ ਮੈਂ।
<laughs> ਬਿਲਕੁਲ। ਅੱਛਾ, ਤੁਹਾਨੂੰ ਲੱਗਦਾ ਹੈ ਇਸ ਚੀਜ਼ ਦਾ ਕਿ ਮਤਲਬ ਇੰਨੇ ਸਾਰੇ ਗੀਤ ਤੁਸੀਂ ਦੇ ਚੁੱਕੇ ਹੋ ਇੰਡਸਟਰੀ ਨੂੰ ਔਰ ਸਾਰੇ ਹੀ ਆਲਮੋਸਟ ਸੁਪਰ ਹਿੱਟ ਗੀਤ ਨੇ ਉਹ ਸਾਰੇ, ਹੈ ਨਾ?
ਸ਼ੁਕਰ ਹੈ।
ਤੋ ਵਾਹਿਗੁਰੂ ਦਾ ਸ਼ੁਕਰਾਨਾ ਤਾਂ ਅਸੀਂ ਵੀ ਰੀਅਲੀ ਕਰਦੇ ਹਾਂ ਕਿ ਸਾਨੂੰ ਵੀ ਇੰਡਸਟਰੀ ਦੇ ਵਿੱਚ ਇਹੋ ਜਿਹੇ ਖੂਬਸੂਰਤ ਗੀਤ ਸੁਣਨ ਨੂੰ ਮਿਲ ਰਹੇ ਨੇ। ਸੋ ਕਦੇ ਇਸ ਚੀਜ਼ ਦਾ ਵਿਸ਼ਵਾਸ ਹੁੰਦਾ ਹੈ ਕਿ ਹਾਂ, ਮੈਨੂੰ ਇੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ ਜਾਂ ਮੈਂ ਇੰਨੇ ਗੀਤ ਕਰ ਦਿੱਤੇ ਨੇ, ਪਰ ਹੁਣ ਮੈਂ ਕੀ ਹੋਰ ਮਤਲਬ ਆਪਣੀ ਆਡੀਅੰਸ ਨੂੰ ਕੁਛ ਨਵਾਂ ਦੇਵਾਂ ਜਾਂ ਕੁਛ, ਜਾਂ ਸਿਰਫ ਇਹ ਚੀਜ਼ ਦਿਮਾਗ ਦੇ ਵਿੱਚ ਹੁੰਦੀ ਹੈ ਕਿ ਹਾਂ, ਮਤਲਬ ਮੈਂ ਆਪਣੇ ਵੱਲੋਂ ਪੂਰਾ ਫਲੋ ਜਿਹੜਾ ਹੈ ਮੇਰਾ ਬਣ ਰਿਹਾ, ਮੈਂ ਉਹੀ ਕੁਝ ਕਰਦੇ ਰਹਿਣਾ, ਜਾਂ ਫਿਰ ਕੁਛ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਮੈਂ ਮੈਂ ਹਮੇਸ਼ਾ ਹੀ ਮੈਂ ਜਦੋਂ ਮੈਂ ਮੈਂ ਨਿਕਲਦੀ ਮੈਨੂੰ ਡਰ ਲੱਗਦਾ ਹੁੰਦਾ ਉਦੋਂ ਹੀ, ਪਰ ਮੈਂ ਇੱਦਾਂ ਨਹੀਂ ਕਹਿੰਦਾ ਕਿ ਮੈਂ ਕਰ ਰਿਹਾ ਜਾਂ ਮੈਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਦਾ ਰਹਿੰਦਾ ਕਿ ਹਮੇਸ਼ਾ ਕੋਈ ਅਲੱਗ। ਹੁਣ ਅਸੀਂ ਪਿੱਛੇ ਗੀਤ ਕੀਤਾ ਕੁੜੀਓ ਇਸ਼ਕ ਕਰੋ, ਹੈ ਨਾ, ਹੁਣ ਉਹ ਜਦੋਂ ਉਹ ਤੁਸੀਂ ਗਾਣਾ ਸੁਣੋਗੇ, ਤੁਸੀਂ ਸੁਣਿਆ ਤੁਸੀਂ ਗਾਣਾ?
ਬਿਲਕੁਲ। ਹੂੰ। ਹਾਂਜੀ, ਮੈਂ ਸੁਣਿਆ।
ਹੁਣ ਉਹ ਗਾਣਾ ਜਦੋਂ ਸੁਣਦੇ ਆ ਤੇ ਮਤਲਬ ਮੈਨੂੰ ਲੱਗਦਾ ਵੀ ਯਾਰ ਆਹ ਰੰਗ ਵੀ ਯਾਰ ਆਪਾਂ ਕਰਨਾ, ਹਾਲਾਂਕਿ ਕਮਰਸ਼ੀਅਲ ਨਹੀਂ ਗਾ, ਜਮਾਂ ਹੀ ਕਮਰਸ਼ੀਅਲ ਨਹੀਂ, ਪਰ ਅਸੀਂ ਉਹ ਗਾਣਾ ਵੀ ਕੀਤਾ, ਉਹਦੇ 'ਤੇ ਵੀ ਅਸੀਂ ਮਿਲ ਰਿਹਾ ਜੀ।
ਬਿਲਕੁਲ। ਹਾਂ, ਹਾਂ, ਹਾਂ। ਹੂੰ। ਤੇ ਉਹਨੂੰ ਬਹੁਤ ਸਾਰਾ ਪਿਆਰ ਮਿਲਿਆ।
ਹਾਂਜੀ, ਅਤੇ ਹਾਲੇ ਮਤਲਬ ਮੈਨੂੰ ਇਹ ਲੱਗਦਾ ਹੁੰਦਾ ਵੀ ਜਿੰਨਾ ਹੋਣਾ ਚਾਹੀਦਾ ਉਨਾ ਨਹੀਂ ਮਿਲਿਆ ਜੀ, ਵੀ ਜਿੱਥੇ ਤੱਕ ਪਹੁੰਚਣਾ ਚਾਹੀਦਾ ਉਨਾ ਨਹੀਂ, ਜਿਵੇਂ ਦੂਜੇ ਮੇਰੇ ਗਾਣੇ ਚੱਲਦੇ ਨੇ।
ਹੂੰ। ਹੂੰ, ਹੂੰ, ਹੂੰ।
ਅਤੇ ਪਰ ਕੋਸ਼ਿਸ਼ ਕਰਦਾ ਰਹਿੰਦਾ ਜਿਵੇਂ ਹੁਣ ਆਹ ਜੁਦਾ ਫਿਲਮ ਦੇ ਗਾਣੇ ਵੀ ਇਹਦੇ ਵੀ ਬਣਾਵਾਂਗੇ, ਅਤੇ ਮੈਨੂੰ ਹੁੰਦਾ ਕਿ ਮੈਲੋਡੀਜ਼ 'ਤੇ ਕੰਮ ਕੀਤਾ ਜਾਵੇ, ਕੰਪੋਜੀਸ਼ਨਾਂ ਨਵੀਆਂ ਹੋਣ, ਸਾਡਾ ਪੰਜਾਬੀ ਗਾਣਾ ਕੋਈ ਬੰਦਾ ਇਕੱਲੇ ਲਿਰਿਕਸ ਕਰਕੇ ਵੀ ਨਾ ਸੁਣੇ, ਉਹ ਮਿਊਜ਼ਿਕ ਕਰਕੇ ਵੀ ਉੱਡਾ ਹੀ ਸੁਣੇ।
ਹੂੰ। ਹੂੰ। ਹੂੰ।
ਜੇ ਉਹਨੂੰ ਕੋਈ ਸਾਊਥ 'ਚ ਬੰਦਾ, ਅੱਜ ਅਸੀਂ ਕਈ ਗਾਣੇ ਰਹਿਮਾਨ ਸਾਹਿਬ ਦੇ ਸੁਣਦੇ, ਸ਼ਾਇਦ ਸਾਨੂੰ ਸਮਝ ਵੀ ਨਾ ਆਉਂਦੇ ਹੋਣ, ਪਰ ਚੰਗੇ ਲੱਗਦੇ ਨੇ।
ਬਿਲਕੁਲ।
ਸੋ ਇਹ ਕੋਸ਼ਿਸ਼ ਮੈਂ ਜ਼ਰੂਰ ਕਰਦਾ ਹੁੰਦਾ ਕਿ ਪੰਜਾਬ, ਪੰਜਾਬੀ ਦੀਆਂ ਗੱਲਾਂ ਨੂੰ ਅਸੀਂ ਪਰਮਾਤਮਾ ਦੀ ਦਇਆ ਨਾਲ ਜਿੰਨਾ ਸਾਨੂੰ ਪਰਮਾਤਮਾ ਨੇ ਜਿੰਨੇ ਜੋਗੇ ਕੀਤਾ ਵੀ ਅਸੀਂ ਉਹ ਗੱਲਾਂ ਨੂੰ ਉਹਨਾਂ ਫੈਲਾਈਏ, ਲੈ ਕੇ ਜਾਈਏ।
ਮੈਨੂੰ ਲੱਗਦਾ ਕਿ ਮੋਸਟਲੀ ਵਿਊਅਰਸ ਨਾ ਜਾਂ ਲਿਸਨਰਸ ਇਹੋ ਜਿਹੇ ਹੁੰਦੇ ਨੇ ਜੋ ਕੋਈ ਗੀਤ ਜਾਂ ਡੇਢ ਜਾਂ ਦੋ ਮਿੰਟ ਦਾ ਜੇਕਰ ਉਹ ਕੋਈ ਗੀਤ ਸੁਣ ਰਿਹਾ ਹੈ ਤੇ ਉਹਦੇ ਨਾਲ ਉਹ ਉਹਦਾ ਧਿਆਨ ਇੱਕ ਚੀਜ਼ ਵੱਲ ਜ਼ਰੂਰ ਹੁੰਦਾ ਹੈ, ਚਾਹੇ ਉਹ ਲਿਰਿਕਸ 'ਤੇ ਧਿਆਨ ਦੇ ਲਵੇ, ਚਾਹੇ ਉਹ ਬੈਕਗਰਾਊਂਡ ਮਿਊਜ਼ਿਕ 'ਤੇ ਧਿਆਨ ਦੇ ਲਵੇ। ਸੋ ਇੱਕ ਮਿਊਜ਼ਿਕ ਪ੍ਰੋਡਿਊਸਰ ਦੇ ਤੌਰ 'ਤੇ ਕਹਿ ਸਕਦੇ ਹਾਂ ਜਾਂ ਲਿਰਿਸਿਸਟ ਦੇ ਤੌਰ 'ਤੇ ਤੁਹਾਡੀ ਬਤੌਰ ਜਦੋਂ ਤੁਸੀਂ ਕੋਈ ਗੀਤ ਸੁਣਦੇ ਹੋ ਕਿਸੇ ਹੋਰ ਸਿੰਗਰ ਦਾ, ਕਿਸੇ ਹੋਰ ਆਰਟਿਸਟ ਦਾ, ਤੁਹਾਡਾ ਧਿਆਨ ਕਿਸ ਚੀਜ਼ ਵੱਲ ਸਭ ਤੋਂ ਪਹਿਲੇ ਜਾਂਦਾ ਹੈ?
ਮੇਰਾ ਸਭ ਤੋਂ ਪਹਿਲਾਂ ਲਿਰਿਕਸ 'ਤੇ ਜਾਂਦਾ ਜੀ, ਸੱਚ ਗੱਲ, ਫਿਰ ਕੰਪੋਜੀਸ਼ਨ 'ਤੇ ਜਾਂਦਾ ਜੀ, ਫਿਰ ਮਿਊਜ਼ਿਕ 'ਤੇ ਜਾਂਦਾ।
ਹੂੰ। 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 ਹੂੰ।
ਮਤਲਬ ਮੈਂ ਇਹ ਤਿੰਨੇ ਚੀਜ਼ਾਂ ਮੈਨੂੰ ਮਤਲਬ ਪਰਫੈਕਟ ਚਾਹੀਦੀਆਂ। ਵੋਕਲ ਮਤਲਬ ਤਾਂ ਹੈ ਹੀ ਹੈ ਨਾ, ਪਰ ਲਿਰਿਕਸ ਅਤੇ ਕੰਪੋਜੀਸ਼ਨ ਮੈਨੂੰ ਸਭ ਤੋਂ ਮੇਨ ਮੇਰੇ ਲਈ ਉਹ ਹੈ ਵੀ ਗੱਲ ਨੂੰ ਕਿਹਾ ਕਿਹੜੇ ਤਰੀਕੇ ਨਾਲ ਜਾ ਰਿਹਾ ਜੀ, ਉਹ ਮੇਰੇ ਲਈ ਜ਼ਰੂਰੀ ਹੈ।
ਹੂੰ। ਜੀ, ਜੀ। ਹੂੰ। ਹੂੰ। ਬਿਲਕੁਲ। ਸੋ ਅੱਜ ਆਪਣੇ ਯਾਰ ਨੂੰ ਤੁਸੀਂ ਸਪੋਰਟ ਕਰਨ ਦੇ ਲਈ ਆਏ ਹੋ, ਸੋ ਕੀ ਕਹੋਗੇ ਤੁਸੀਂ ਉਹਨਾਂ ਬਾਰੇ ਫਿਲਹਾਲ, ਗੁਲਾਬ ਸਿੱਧੂ?
ਗੁਲਾਬ ਬੜਾ ਪਿਆਰਾ ਆਰਟਿਸਟ ਹੈ ਜੀ, ਪਿਆਰਾ ਇਨਸਾਨ ਹੈ ਜੀ ਅਤੇ ਚੰਗਾ ਯਾਰ ਦੋਸਤ।
ਹਾਂ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਾਣਦਿਆਂ ਨੂੰ?
ਸਾਨੂੰ ਹੋ ਗਏ ਚੌਦਾਂ ਪੰਦਰਾਂ ਸਾਲ ਜਾਣਦੇ ਨੂੰ।
ਚੌਦਾਂ ਪੰਦਰਾਂ ਸਾਲ ਹੋ ਗਏ।
ਹਾਂਜੀ ਹਾਂ, ਅਸੀਂ ਆਡੀਸ਼ਨ ਦਿੱਤਾ ਸੀ ਪਹਿਲੀ ਵਾਰ ਇਕੱਠਿਆਂ ਨੇ, ਉੱਥੇ ਮਿਲੇ ਸੀ ਅਸੀਂ।
ਹਾਂ, ਤੇ ਫਿਰ ਕਿੰਨੇ ਕੁ ਗੀਤ ਉਹਨਾਂ ਦੇ ਲਿਖੇ ਨੇ?
ਹਾਂਜੀ। ਗੁਲਾਬ ਦੇ ਤਾਂ ਮੈਂ ਬਹੁਤ ਘੱਟ ਗੀਤ ਕੀਤੇ ਜੀ। ਗੁਲਾਬ ਦਾ ਤਾਂ ਅਸੀਂ ਸ਼ਾਇਦ ਮੈਂ ਇੱਕ ਮਝੈਲ ਫਿਲਮ 'ਚ ਗੁਲਾਬ ਤੋਂ ਅਸੀਂ ਗਾਣਾ ਗਵਾਇਆ ਸੀ, ਅਤੇ ਹੁਣ ਇੱਕ ਸਿੰਗਲ ਗਾਣਾ ਗੁਲਾਬ ਦਾ ਕਰਾਂਗੇ ਅਤੇ ਆਹ ਫਿਲਮ 'ਚ ਤਾਂ ਹੋਣਾ ਹੀ ਹੋਣਾ।
ਹੂੰ। ਬਿਲਕੁਲ।
ਹਾਂਜੀ।
ਸੋ ਢੇਰ ਸਾਰੀਆਂ ਸ਼ੁਭਕਾਮਨਾਵਾਂ ਤੇ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ।
Thank you so much, thank you, thank you.
Thank you so much.
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।